ਮਹਾਰਾਣੀ ਜਿੰਦਾ ਨੂੰ ਜਦੋਂ ਕਈ ਸਾਲਾਂ ਬਾਅਦ ਪੁੱਤਰ ਨੂੰ ਮਿਲਿਆ, ਆਵਾਜ਼ ਤੋਂ ਪਹਿਚਾਨ ਲਿਆ, ਘੁੱਟ ਕੇ ਛਾਤੀ ਨਾਲ ਲਾਇਆ, ਗਲਵੱਕੜੀ ਪਾਈ, ਪਰ ਜਿਸ ਵੇਲੇ ਪਿੱਠ ਤੋਂ ਹੱਥ ਫੇਰਦਿਆਂ ਸਿਰ ਤੱਕ ਹੱਥ ਗਿਆ ਨਾ, ਤੇ ਨਾ ਸਿਰ ਤੇ ਦਸਤਾਰ ਤੇ ਨਾ ਕੇਸ, ਨਾ ਮੂੰਹ ਤੇ ਦਾੜਾ, ਦੋਨਾਂ ਹੱਥਾਂ ਨਾਲ ਆਪਣੇ ਪੁੱਤ ਨੂੰ ਧੱਕਾ ਮਾਰ ਕੇ ਅੰਗਰੇਜ਼ਾਂ ਨੂੰ ਕਹਿੰਦੇ ਵੀ ਇੰਨੀ ਵੀ ਅੰਨੀ ਨਹੀਂ, ਠੀਕ ਹੈ ਰੋ ਰੋ ਕੇ ਮੇਰੀਆਂ ਅੱਖਾਂ ਅੰਨੀਆਂ ਹੋ ਗਈਆਂ, ਪਰ ਮੈਂ ਇੰਨੀ ਵੀ ਅੰਨੀ ਨਹੀਂ ਕਿ ਤੁਸੀਂ ਕਿਸੇ ਨੂੰ, ਕਿਸੇ ਵੀ ਨੌਜਵਾਨ ਨੂੰ ਲਿਆ ਕੇ ਮੇਰੇ ਸਾਹਮਣੇ ਖੜਾ ਕਰ ਦਿਓਗੇ ਤੇ ਲਓ ਜੀ ਤੁਹਾਡਾ ਪੁੱਤਰ ਆ ਗਿਆ। ਦਲੀਪ ਸਿੰਘ ਬੋਲਦਾ, ਕਹਿੰਦਾ ਬੇਬੇ ਮੈਨੂੰ ਪਹਿਚਾਣਿਆ ਨਹੀਂ, ਮੈਂ ਤੇਰਾ ਪੁੱਤ ਹਾਂ ਦਲੀਪ ਸਿੰਘ। ਕਹਿੰਦੀ ਪੁੱਤ ਜੇ ਤੂੰ ਨਾ ਮਿਲਦਾ ਤੇ ਹੋ ਸਕਦਾ ਮੈਨੂੰ ਇੰਨਾ ਦੁੱਖ ਨਾ ਹੁੰਦਾ। ਦੁੱਖ ਤੇ ਸੀ ਵੀ ਮੇਰਾ ਪੁੱਤ ਮੈਨੂੰ ਮਿਲਿਆ ਨਹੀਂ, ਨਾ ਮਿਲਦਾ ਤੇ ਹੋ ਸਕਦਾ ਇੰਨਾ ਦੁੱਖ ਨਾ ਹੁੰਦਾ, ਪਰ ਜੇ ਤੂੰ ਅੱਜ ਮਿਲਿਆ ਤੇ ਜੇ ਤੂੰ ਸੱਚੀ ਦਲੀਪ ਸਿੰਘ ਨਾ, ਤੇ ਮੈਨੂੰ ਉਦੋਂ ਵੀ ਵੱਧ ਦੁੱਖ ਹੋਇਆ, ਤੇਰੇ ਵਿਛੋੜੇ ਦਾ ਓਨਾ ਦੁੱਖ ਨਹੀਂ ਸੀ ਹੋਇਆ ਜਿੰਨਾ ਅੱਜ ਹੋਇਆ। ਤੇਰੇ ਕੇਸ ਕਿੱਥੇ ਨੇ? ਮੈਂ ਇਸ ਦਲੀਪ ਸਿੰਘ ਦੀ ਮਾਂ ਹੀ ਨਹੀਂ, ਮੈਂ ਉਸ ਦਲੀਪ ਸਿੰਘ ਦੀ ਮਾਂ ਜਿਹੜਾ ਕਦੇ ਸਿਰ ਤੇ ਕੇਸਾਂ ਦਾ ਜੂੜਾ ਕਰਦਾ ਹੁੰਦਾ ਸੀ, ਜਿਹਦੇ ਸਿਰ ਤੇ ਸੋਹਣੀ ਦਸਤਾਰ ਹੁੰਦੀ ਸੀ। ਮੈਂ ਉਸ ਦਲੀਪ ਸਿੰਘ ਦੀ ਮਾਂ। ਔਰ ਉੱਥੇ ਫਿਰ ਮਾਂ ਪੁੱਤ ਦੀਆਂ ਕੁਝ ਗੱਲਾਂ ਹੁੰਦੀਆਂ ਨੇ, ਅੱਜ ਵੀ ਜਿਹੜੀਆਂ ਗੱਲਾਂ ਕਰਕੇ ਆਪਾਂ ਦੇਖਦੇ ਹਾਂ ਸਾਡੇ ਸਮਾਜ ਵਿੱਚ ਬਹੁਤ ਸਾਰੇ ਨੌਜਵਾਨ ਈਸਾਈਆਂ ਦੇ ਪ੍ਰਭਾਵ ਵਿੱਚ ਆ ਕੇ, ਮੈਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦਾ, ਪਰ ਗੱਲ ਇੱਕ ਧਿਆਨ ਨਾਲ ਸੁਣਿਓ ਵੀ ਕੀ ਸਾਨੂੰ ਆਪਣੇ ਧਰਮ ਬਾਰੇ ਪਤਾ ਹੈ? ਬਹੁਤ ਸਾਰੇ ਨੌਜਵਾਨ ਅੱਜ ਜਿਹੜੇ ਹੈ ਉਹ ਈਸਾਈ ਬਣਦੇ ਜਾ ਰਹੇ ਆ, ਜਾਂ ਬਹੁਤ ਸਾਰੇ ਪਰਿਵਾਰ ਵੀ ਅੱਜ ਤੁਸੀਂ ਦੇਖੋ ਬਾਰਡਰ ਏਰੀਏ 'ਚ ਬਹੁਤ ਜ਼ਿਆਦਾ ਇੱਦਾਂ ਦੇ ਆ, ਤੁਹਾਡੇ ਦੁਆਬੇ ਵਿੱਚ ਵੀ, ਮਾਝੇ ਵਿੱਚ ਵੀ ਬੜੇ ਥਾਵਾਂ ਦੇ ਉੱਤੇ ਜਿਹੜਾ ਇੱਦਾਂ ਚੱਲ ਰਿਹਾ ਕਨਵਰਜਨ। ਤਾਂ ਖੈਰ ਆਪਾਂ ਉਸ ਵਿਸ਼ੇ ਤੇ ਅੱਗੇ ਚੱਲ ਕੇ ਗੱਲ ਕਰਦੇ ਥੋੜ੍ਹੀ ਜਿਹੀ। ਮਹਾਰਾਣੀ ਜਿੰਦਾ ਆਪਣੇ ਪੁੱਤ ਦਲੀਪ ਸਿੰਘ ਨੂੰ ਕੁਝ ਗੱਲਾਂ ਕਹਿੰਦੀ ਆਪਣੇ ਆਖਰੀ ਸਮੇਂ ਤੇ। ਤੇ ਉਸੇ ਕਵੀ ਬੜਾ ਸੋਹਣਾ ਲਿਖਦਾ, ਵੇ ਤੂੰ ਪੁੱਤ ਸੈ ਸੰਤ ਸਿਪਾਹੀਆਂ ਦਾ, ਤੇਰੇ ਗਾਤਰੇ ਪਾਈ ਕਿਰਪਾਨ ਹੈ ਨੀ। ਤੂੰ ਸੰਤ ਸਿਪਾਹੀ ਦਾ ਪੁੱਤ ਸੀ। ਮਹਾਰਾ maharaja dalip singh ਕਹਿੰਦਾ ਮਾਂ ਮੈਂ ਤੇਰਾ ਪੁੱਤ ਹਾਂ। ਕਹਿੰਦੀ ਪੁੱਤ ਜੇ ਤੂੰ ਨਾ ਮਿਲਦਾ ਤੇ ਹੋ ਸਕਦਾ ਇੰਨਾ ਦੁੱਖ ਨਾ ਹੁੰਦਾ, ਪਰ ਅੱਜ ਤੂੰ ਜਿਸ ਹਾਲਤ 'ਚ ਮੈਨੂੰ ਮਿਲਿਆ ਮੈਨੂੰ ਉਸ ਤੋਂ ਵੀ ਵੱਧ ਦੁੱਖ ਹੈ।
ਵੇ ਤੂੰ ਪੁੱਤ ਸੈਂ ਸੰਤ ਸਿਪਾਹੀਆਂ ਦਾ, ਤੇਰੇ ਗਾਤਰੇ ਪਾਈ ਕਿਰਪਾਨ ਹੈ ਨੀ। ਕੱਛ ਕੜਾ ਕਿਰਪਾਨ ਤੇ ਕੇਸ ਕੰਘਾ, ਸਿੱਖੀ ਚਿੰਨ੍ਹਾਂ ਦਾ ਕੋਈ ਨਿਸ਼ਾਨ ਹੈ ਨੀ। ਵੇ ਤੈਨੂੰ ਈਸਾ ਦੀ ਸੂਲੀ ਤਾਂ ਯਾਦ ਰਹੇਗੀ, ਭੁੱਲ ਗਿਓ ਤਵੀਆਂ ਤੇ ਤਾਰੀਆਂ ਲਾਉਣ ਵਾਲੇ। ਸਿੱਖੀ ਖਾਤਰ ਬੰਦ ਬੰਦ ਕਟਾਉਣ ਵਾਲੇ, ਚਾਂਦਨੀ ਚੌਂਕ 'ਚ ਸਿਰ ਲਹਾਉਣ ਵਾਲੇ। ਚੰਗਾ ਹੁੰਦਾ ਜੇ ਧਰਮ ਤੋਂ ਜਾਣ ਦਿੰਦਾ। ਹੁਣ ਦੇਖੋ, ਮਾਂ ਕਹਿੰਦੀ ਤੇਰੀ ਲਾਸ਼ ਮੇਰੇ ਕੋਲੇ ਆਉਂਦੀ, ਤੂੰ ਵੀ ਕਿਤੇ ਸਿੱਖੀ ਲਈ ਲੜਦਾ, ਧਰਮ ਲਈ ਲੜਦਾ ਸ਼ਹੀਦ ਹੋ ਜਾਂਦਾ। ਮੇਰੇ ਸਾਹਮਣੇ ਸਾਬਤ ਸੂਰਤ ਗੁਰੂ ਕੇ ਸਿੰਘ ਦੀ ਲਾਸ਼ ਪਈ ਹੁੰਦੀ ਤੇ ਹੋ ਸਕਦਾ ਮੈਨੂੰ ਇੰਨਾ ਦੁੱਖ ਨਾ ਹੁੰਦਾ ਜਿੰਨਾ ਅੱਜ ਹੋਇਆ। ਚੰਗਾ ਹੁੰਦਾ ਜੇ ਧਰਮ ਤੋਂ ਜਾਣ ਦਿੰਦਾ, ਰਹਿੰਦੀ ਗੁਰੂ ਨੂੰ ਮੂੰਹ ਵਿਖਾਉਣ ਜੋਗੀ। ਰੂਹ ਤੜਫਦੀ sher e punjab ਦੀ ਨਾ ਰਹਿੰਦੀ ਸਿੱਖ ਦੀ ਮਾਂ ਅਖਵਾਉਣ ਜੋਗੀ। ਮੈਂ ਆਪਣਾ ਦੇਸ਼ ਉੱਜੜਦਾ ਵੇਖਿਆ, ਮੈਂ ਮੇਰਾ ਰਾਜ ਮੇਰੇ ਕੋਲੋਂ ਖੁੱਸ ਗਿਆ। ਇੱਕ ਰੱਬ ਨੂੰ ਵੀ ਮਿੱਠਾ ਜਿਹਾ ਉਲਾਮਾ ਦਿੰਦੀ ਹੈ ਮਹਾਰਾਣੀ ਜਿੰਦਾ ਕਿ ਰੱਬਾ ਮੇਰੇ ਤੋਂ ਸਾਰਾ ਕੁਝ ਲੈ ਲਿਆ, ਮੇਰਾ ਸਿਰ ਦਾ ਸਾਈਂ ਚਲਾ ਗਿਆ, ਮੇਰਾ ਰਾਜ ਉਜੜ ਗਿਆ, ਮੇਰਾ ਪੁੱਤ ਵਿਛੜ ਗਿਆ, ਪਰ ਸੱਚੇ ਪਾਤਸ਼ਾਹ ਘੱਟੋ ਘੱਟ ਸਿੱਖੀ ਦੀ ਦਾਤ ਤੇ ਨਾ ਨਾ ਖੋਹੰਦਾ, ਮੇਰੇ ਘਰ ਚੋਂ ਸਿੱਖੀ ਤੇ ਨਾ ਨਾ ਖੋਹੰਦਾ। ਇੱਥੇ ਮੈਂ ਇੱਕ ਥੋੜ੍ਹੀ ਜਿਹੀ ਬੇਨਤੀ ਕਰ ਦਿਆਂ, ਮਾਂ ਨੇ ਹਲੂਣਾ ਮਾਰਿਆ maharaja dalip singh ਨੂੰ, ਔਰ ਅੱਗੇ ਦਾ ਇਤਿਹਾਸ ਪੜ੍ਹ ਕੇ ਦੇਖਿਓ ਕਦੇ, maharaja dalip singh ਨੇ ਫਿਰ ਕੇਸ ਵੀ ਰੱਖੇ ਤੇ ਅੰਮ੍ਰਿਤ ਵੀ ਛਕਿਆ।